ਤੇ ਪਰਚਾ ਕਰਨ ਲੱਗੇ ਸੀਗੇ, ਇਹਨੇ ਵੀ ਫਿਰ।
ਤਾਂ ਨਸ਼ੇ, ਜਿਹੜੇ ਲੋਕ ਨਸ਼ਾ ਕਰਦੇ ਆ, ਉਸ ਨੂੰ ਮਿਸਯੂਜ਼ ਕਰ ਸਕਦੇ ਆ। ਤਾਂ ਇਹ ਹੋ ਸਕਦਾ ਜੇ ਵੱਧ ਮਾਤਰਾ ਵਿੱਚ ਉਹ ਦਵਾਈ ਲੈ ਲਈ ਜਾਵੇ ਤਾਂ ਉਹਦਾ ਕੰਮੇ ਨਹੀਂ ਲੈਂਦਾ।
ਹਾਂ, ਲਾਇਸੈਂਸ ਤਰ੍ਹਾਂ ਦਾ ਕਰਦਾ।
ਅੱਛਾ, ਗੈਰ ਮਨਜ਼ੂਰ ਸ਼ੁਦਾ ਤੇ ਐਕਸਪਾਇਰ ਦਵਾਈਆਂ ਮਿਲ
ਮੈਨੂੰ ਹੁਣ ਤੁਸੀਂ ਆਪ।
ਥੋੜਾ ਜਿਹਾ ਇਸ ਹਿਸਾਬ ਨਾਲ ਇਹਦਾ ਰਸ਼ ਪਿਆ ਹੈ ਜੀ, ਉਹ ਪਰੇ ਲੈ ਆਪਣੇ।
ਕਾਰਵਾਈ ਹੋ ਚੁੱਕੀ, ਇਹਨਾਂ ਕੋਲੋਂ ਕੰਮ ਨਹੀਂ ਸੰਭਾਲਿਆ ਜਾ ਰਿਹਾ। ਉਹ ਕਹਿੰਦੇ ਵੀ ਮੇਰੇ ਕੋਲੋਂ ਹੈਡੇਕ ਨਹੀਂ ਲਈ ਜਾ ਰਹੀ ਤੇ ਬਾਹਰ ਜਾ ਰਿਹਾ ਮੈਂ ਤੇ ਮੈਂ ਸਰੈਂਡਰ ਹੀ।
ਪਰ ਸਰ, ਲੋਕਾਂ ਦਾ ਤਾਂ ਬਹੁਤ ਘਾਣ ਕਰ ਦਿੱਤਾ ਹੋਵੇਗਾ ਨਾ, ਚਾਹਿਆ ਕਿ ਬਾਰਾਂ ਤੇਰਾਂ ਜਿਹੜੀਆਂ ਪੁਰਾਣੀਆਂ ਐਕਸਪਾਇਰ ਹੋ ਚੁੱਕੀ, ਉਹੀ ਵੇਚੀ ਜਾਂਦੇ ਸੀ।
ਸਰ, ਇਸੇ ਲਈ ਤਾਂ ਕਾਰਵਾਈ ਹੋਈ ਹੈ।
ਥੋੜੀ ਥੋੜੀ ਅਰਲੀ ਹੋ ਜਾ।
ਫਾਰਮ ਸੋਲਾਂ ਦੇ ਉੱਤੇ ਜੀ ਤਿੰਨ ਤੇਤੀ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਆ ਐਕਸਪਾਇਰ ਹੋ ਚੁੱਕੀਆਂ ਸੀ ਜਾਂ ਵਿਦਆਊਟ ਬਿੱਲ ਸੀਗੀਆਂ, ਅਸੀਂ ਉਹ ਸਾਰੀਆਂ ਸੀਲ ਕਰ ਲਈਆਂ।
ਜੀ। ਤੇ ਸਰ, ਕੁਝ ਕੈਸ਼ ਮਿਲਿਆ ਜਿਹੜਾ?
ਨਹੀਂ, ਕੈਸ਼ ਸਾਨੂੰ ਕੋਈ ਨਹੀਂ ਮਿਲਿਆ ਜੀ। ਉਹਨਾਂ ਨੇ ਆਪਾਂ ਗਿਣਤੀ ਕੀਤੀ ਸੀ, ਉਹ ਕਹਿੰਦੇ ਸਾਡੀ ਮਹੀਨੇ ਦੀ ਸੇਲ ਹੈਗੀ ਆ।
ਅੱਛਾ।
ਸਾਡਾ ਕੋਈ ਰਾਈਟ ਨਹੀਂ ਬਣਦਾ ਜੀ ਕਿਸੇ ਦੇ ਪੈਸੇ ਲੈ ਕੇ ਉਹ ਉਹਨਾਂ ਨੂੰ ਵਾਪਸ ਕਰ।
ਤੁਸੀਂ ਸਰ ਦੱਸ ਦਿੱਤਾ, ਪਰ ਫਿਰ ਇੱਕ ਵਾਰੀ ਕਨਫਰਮ ਕਰ ਦਿਓ ਕਿ ਜਦ ਅਸੀਂ ਪਹੁੰਚੇ, ਇਹ ਗੱਲ ਕਹੀ ਜਾ ਰਹੀ ਸੀ ਕਿ ਸੁਣਨ ਜਾ ਰਹੇ ਸੀਗੇ ਜਿਹੜਾ ਬਕਸਾ ਸੀਜ਼ ਕੀਤਾ ਗਿਆ ਕਾਰਟੂਨ, ਉਹ 'ਚ ਨਸ਼ੀਲੀਆਂ ਦਵਾਈਆਂ ਸੀ। ਮੈਂ ਤੁਹਾਨੂੰ ਇੱਕ ਵਾਰੀ ਫਿਰ ਤੋਂ
ਨਹੀਂ, ਉਹਦੇ ਵਿੱਚ ਨਸ਼ੀਲੀਆਂ ਦਵਾਈਆਂ ਨਹੀਂ ਹੈਗੀਆਂ, ਕੋਈ ਵੀ ਨਾਰਕੋਟਿਕ ਜਾਂ ਸਾਈਕੋਟ੍ਰੋਪਿਕ ਡਰੱਗ ਨਹੀਂ ਹੈਗੀ। ਕੁਝ ਦਵਾਈਆਂ ਜਿਹੜੀਆਂ ਕਿ ਪੇਟ ਦਰਦ ਦੀਆਂ ਨੇ, ਜਿਵੇਂ ਕਿ ਡਾਈਸਾਈਕਲੋਮਾਈਨ, ਇਹ ਇਹ ਜਦੋਂ ਕੋਈ ਨਸ਼ੇੜੀ ਬੰਦਾ ਜ਼ਿਆਦਾ ਮਾਤਰਾ 'ਚ ਖਾ ਲੈਂਦਾ ਹੈ ਤਾਂ ਉਹ ਐਜ਼ ਏ ਨਸ਼ਾ ਬਣ ਜਾਂਦਾ, ਬਟ ਸੋਸਾਇਟੀ ਨੂੰ ਇਹਨਾਂ ਚੀਜ਼ ਦਵਾਈਆਂ ਦੀ ਲੋੜ ਹੈ। ਇਹ ਦਵਾਈਆਂ ਬੈਨ ਨਹੀਂ ਹੈਗੀਆਂ, ਨਾ ਹੀ ਨਾਰਕੋਟਿਕ ਵਿੱਚ।
ਡਾਕਟਰ ਪ੍ਰਸਕ੍ਰਾਈਬ ਕਰੇ ਤਾਂ ਦੇ ਸਕਦੇ।
ਬਿਲਕੁਲ ਉਹਨਾਂ ਦੇ ਕੋਲ ਕੋਈ ਰਿਕਾਰਡ ਨਹੀਂ ਸੀ ਤੇ ਅਸੀਂ ਸੀਜ਼ ਕਰ ਲਏ
ਜੀ। ਬਹੁਤ ਤਾਂ ਮਤਲਬ ਜਿਹੜਾ ਕਿਸ ਤਰ੍ਹਾਂ ਦੇ ਨਸ਼ੇ ਵਾਲੇ ਜਿਹੜੇ
ਨਸ਼ੇੜੀ ਸਾਰੇ ਆਉਂਦੇ ਆ ਉੱਥੇ।
ਸਰ, ਇਹਦੇ ਵਿੱਚ ਹਾਂਜੀ।
ਮੌਕੇ ਤੇ ਦੇਖੇ ਗਏ ਆ? ਮੌਕੇ ਤੇ ਹੁਣ ਵੀ ਨਸ਼ੇ ਵਾਲੇ ਜੇ?
ਬਟ ਸਾਨੂੰ ਕੋਈ ਦਵਾਈ ਨਹੀਂ ਮਿਲੀ ਜਿਹੜੀ ਕਿ ਨਾਰਕੋਟਿਕ ਔਰ ਸਾਈਕੋਟ੍ਰੋਪਿਕ।
ਸਰ, ਇੱਕ ਗੱਲ ਕਲੀਅਰ ਕਰੋ, ਜਿਹੜਾ ਕਾਰਟੂਨ ਜਿਹੜਾ ਸੀਜ਼ ਕੀਤਾ, ਉਹਦੇ 'ਚ ਨਸ਼ੀਲੀਆਂ ਦਵਾਈਆਂ ਵੀ ਆ ਕਿ ਇਕੱਲੀਆਂ ਐਕਸਪਾਇਰ ਦਵਾਈਆਂ ਹੀ ਆ?
ਨਹੀਂ ਜੀ, ਉਹਦੇ ਵਿੱਚ ਐਕਸਪਾਇਰ ਦਵਾਈਆਂ ਨੇ। ਕੁਝ ਦਵਾਈਆਂ ਜਿਨ੍ਹਾਂ ਦੇ ਕੋਲ ਇਹਨਾਂ ਕੋਲ ਪਰਚੇਜ਼ ਤੇ ਸੇਲ ਦੇ ਰਿਕਾਰਡ ਨਹੀਂ ਸੀ, ਅਸੀਂ ਉਹ ਸੀਜ਼ ਕਰ ਲਏ।
ਕਿਉਂਕਿ ਹਾਲੇ ਤੱਕ ਇਨਫੋਰਮੇਸ਼ਨ ਇਹ ਆ ਰਹੀ ਸੀ ਕਿ ਕਾਰਟੂਨ 'ਚ ਨਸ਼ੀਲੀਆਂ ਦਵਾਈਆਂ ਵੀ।
ਨਹੀਂ ਜੀ, ਕਾਰਟੂਨ 'ਚ ਕੋਈ ਵੀ ਨਸ਼ੀਲੀ ਦਵਾਈ ਨਹੀਂ ਹੈਗੀ ਜੀ। ਸਰ।
ਜੀ ਮੈਮ।
ਸ- ਅੱਜ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਆਪਾਂ ਇੱਕ ਜੁਆਇੰਟ ਇੰਸਪੈਕਸ਼ਨ ਇੱਥੇ ਕੀਤੀ ਸੀ। ਇੱਥੇ ਡਰੱਗ ਇੰਸਪੈਕਟਰ ਦੀ ਟੀਮ ਸੀਗੀ, ਨਾਲ ਡੀਐਸਪੀ ਸਾਹਿਬ ਸੀਗੇ ਤੇ ਮੌਕੇ ਤੇ ਡਰੱਗ ਇੰਸਪੈਕਟਰ ਦੀ ਟੀਮ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਵੀ ਹੈਗਾ ਕਿ ਉੱਥੇ ਕੁਝ ਐਕਸਪਾਇਰ ਦਵਾਈਆਂ ਮਿਲੀਆਂ ਨੇ ਤੇ ਉਹਨਾਂ ਨੇ ਉਹ ਸੀਲ ਕਰਤੀਆਂ ਤੇ ਉਹਦਾ ਅੱਗੇ ਦੀ ਕਾਰਵਾਈ ਉਹ ਆਪਣੇ ਡਿਪਾਰਟਮੈਂਟ ਜਿਹੜਾ ਉਹਦਾ ਰੂਲਸ ਹੈਗੇ ਉਹਦੇ ਮੁਤਾਬਿਕ ਕਰਨਗੇ। ਮੌਕੇ ਤੇ ਲਾਅ ਐਂਡ ਆਰਡਰ ਦੀ ਕੋਈ ਸਿਚੁਏਸ਼ਨ ਨਹੀਂ ਹੈਗੀ ਹੈ ਤੇ ਬਾਕੀ ਅਗਲੀ ਕਾਰਵਾਈ ਡਿਪਾਰਟਮੈਂਟ ਕਰੂਗਾ।
ਸੀਲ ਕੀਤਾ ਜਾਏਗਾ ਮੈਮ? ਸੀਲ ਕੀਤਾ ਜਾਏਗਾ ਦੁਕਾਨ ਨੂੰ?
ਉਹ ਅਗਲੀ ਕਾਰਵਾਈ ਡਿਪਾਰਟਮੈਂਟ ਕਰੂਗਾ, ਉਹਦੇ 'ਚ ਕੁਝ ਨਹੀਂ ਕਹਿ ਸਕਦੇ ਜੀ।
ਡਿਪਾਰਟਮੈਂਟ।
ਤੇ ਮੈਮ, ਜਿਹੜੇ ਕੁਝ ਹੱਲੇ ਵੀ ਕੈਮਿਸਟ ਪੁਰਾਣੀਆਂ ਦਵਾਈਆਂ ਵੇਚਦੇ, ਐਕਸਪਾਇਰ ਦਵਾਈਆਂ ਵੇਚਦੇ, ਉਹਨਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੋ?
ਇਹ ਹੁਣ ਪਹਿਲਾ ਸਟੈਪ ਹੈ ਹੀ ਹੈਗਾ, ਹੁਣ ਆਪਾਂ ਬਾਕੀ ਦੁਕਾਨਾਂ ਤੇ ਵੀ ਕਾਰਵਾਈ ਕਰਨਗੇ ਤੇ ਸਾਰਿਆਂ ਨੂੰ ਮੇਰੀ ਇਹੀ ਹੈਗਾ ਕਿ ਤੁਸੀਂ ਸਾਰੇ ਸਤਰਕ ਰਹੋ, ਕਦੇ ਵੀ ਤੁਹਾਡੇ ਤੋਂ ਅਸੀਂ ਪਹੁੰਚ ਸਕਦੇ ਨੇ ਤੇ ਕਾਰਵਾਈ ਕਰਕੇ ਤੁਹਾਨੂੰ ਮੌ-
ਤੇ ਜੇ ਕੋਈ ਤੁਹਾਡੇ ਤੱਕ ਸ਼ਿਕਾਇਤ ਪਹੁੰਚਾਉਣਾ ਚਾਹਵੇ ਜੀ, ਉਹਦਾ ਕੀ ਜ਼ਰੀਆ ਹੋ ਸਕਦਾ?
ਕਿਸੇ ਵੀ ਤਰੀਕੇ ਨਾਲ ਤੁਸੀਂ ਸਾਡੇ ਕੋਲ ਸ਼ਿਕਾਇਤ ਪਹੁੰਚਾ ਸਕਦੇ ਹੋ। ਡੀਐਸਪੀ ਸਾਹਿਬ ਹੈਗੇ ਨੇ, ਜਿਹੜੀ ਸਪੈਸ਼ਲ ਟੀਮ ਹੈਗੀ ਹੈ ਤੇ ਐਸਡੀਐਮ ਦਫ਼ਤਰ ਤੁਹਾਡੇ ਲਈ ਸਾਡੇ ਲਈ ਹੈਗਾ ਹੀ। ਤੁਸੀਂ ਅਨੋਨਿਮਸ ਵੀ ਪਾ ਸਕਦੇ ਹੋ ਤੇ ਤੁਸੀਂ ਆਪਣਾ ਵੇਰਵਾ ਦੇ ਕੇ ਵੀ ਪਾ ਸਕਦੇ ਹੋ।
ਕੈਮਿਸਟ ਐਸੋਸੀਏਸ਼ਨ ਵੱਲੋਂ ਹੈਲਪ ਮਿਲੀ ਜੀ ਤੁਹਾਨੂੰ?
ਕੈਮਿਸਟ ਐਸੋਸੀਏਸ਼ਨ ਵੱਲੋਂ ਬਹੁਤ ਹੈਲਪ ਹੈਗੀ ਆ, ਪੂਰੇ ਮੌਕੇ ਤੇ ਉਹ ਹਾਜ਼ਰ ਸੀਗੇ, ਉਹਨਾਂ ਨੇ ਵੀ ਇਹ ਸਾਰਾ ਇਸ਼ੂ ਸਮਝਿਆ ਤੇ ਸਾਡੀ ਮਦਦ ਕੀਤੀ।
ਡੀਐਸਪੀ ਸਾਹਿਬ, ਤੁਸੀਂ ਕੀ ਕਹਿਣਾ ਚਾਹते ਹੋ? ਥਾਣੇ ਦੇ ਨਾਲ ਦਸ ਕਦਮ पे ये काम चल रहा है जोरों शोरों से, आज तक कोई
ਦਸ ਕਦਮ ਦਿੱਤੇ।
ਅ, ਜੀ ਦੇਖੋ, ਇਸ ਤਰ੍ਹਾਂ ਦੀ ਹਾਲੇ ਤੱਕ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਥਾਣੇ ਦੇ ਨਾਲ ਦਸ ਕਦਮ ਤੇ ਕੰਮ ਚੱਲ ਰਿਹਾ, ਤੇ ਉਹਦੇ ਵਿੱਚ ਅੱਜ ਡੀਆਈ ਸਾਹਿਬ ਨੇ, ਡਰੱਗ ਇੰਸਪੈਕਟਰ ਸਾਹਿਬ ਨੇ ਜਿਹੜੀ ਆਪਣੀ ਕਾਰਵਾਈ ਪਾਈ ਹੈ, ਉਹਦੇ ਵਿੱਚ ਕੋਈ ਵੀ ਨਸ਼ੀਲੀ ਵਸਤੂ ਨਹੀਂ ਮਿਲੀ ਹਾਲੇ ਤੱਕ।
कार्रवाई नहीं हुई।
ਲੇਕਿਨ ਉਹਨਾਂ ਨੇ ਕੁਝ ਦਵਾਈਆਂ ਜਿਹੜੀਆਂ ਹੈਗੀਆਂ ਉਹ ਸੀਜ਼ ਕੀਤੀਆਂ ਨੇ, ਜਿਨ੍ਹਾਂ ਨੂੰ ਕਿ ਉਹਨਾਂ ਦੇ ਆਪਣੇ ਵਿਭਾਗ ਦੀ ਕਾਰਵਾਈ ਮੁਤਾਬਕ ਲੈਬ 'ਚ ਭੇਜਿਆ ਜਾਏਗਾ ਤੇ ਅਗਲੀ ਕਾਰਵਾਈ ਵੀ ਉਹ ਆਪਦੇ ਅ, ਵਿਭਾਗ ਦੇ ਮੁਤਾਬਕ ਹੀ ਕਰਨਗੇ। ਇਹ ਮੈਂ ਇੱਥੇ ਐਜ਼ ਪ੍ਰੋਟੈਕਸ਼ਨ ਆਇਆ ਸੀ ਕਿ ਕੋਈ ਅ, ਅਣਸੁਖਾਵੀਂ ਘਟਨਾ ਨਾ ਹੋਵੇ, ਤਾਂ ਉਹ ਮੇਰੀ ਡਿਊਟੀ ਮੇਰੀ ਪੂਰੀ ਸੀ।
ਵਿਭਾਗ ਦੀ ਮੌਜੂਦਗੀ ਦੇ ਵਿੱਚ ਕਈ ਨਸ਼ੇੜੀ ਨਜ਼ਰ ਆਏ ਇੱਥੇ।
ਇਹਦੇ ਵਿੱਚ ਮੈਂ ਇੱਕ ਮੈਸੇਜ ਇਹ ਦੇਣਾ ਚਾਹੁੰਦਾ ਕਿ ਅ, ਅੱਜ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਦੋਨਾਂ ਨੇ ਅ, ਇੱਕ ਜਿਹੜੀ ਕਾਰਵਾਈ ਆਰੰਭ ਕੀਤੀ ਹੈ ਸਾਡੇ ਅ, ਇਸ ਜ਼ਿਲ੍ਹੇ ਵਾਸਤੇ, ਉਹਦੇ ਵਿੱਚ ਅ, ਜਿੰਨੇ ਵੀ ਡਰੱਗ ਕੈਮਿਸਟ ਜਿਹੜੇ ਕਿ ਗਲਤ ਤਰੀਕੇ ਨਾਲ ਦਵਾਈਆਂ ਵੇਚ ਰਹੇ ਨੇ, ਉਹਨਾਂ ਨੂੰ ਅ, ਇੱਕ ਅ, ਸੁਨੇਹਾ ਹੈ ਜਿਹਦੇ 'ਚ ਕਿ ਉਹ ਸੁਧਰ ਜਾਣ, ਕਿਉਂਕਿ ਇਸ ਤੋਂ ਬਾਅਦ ਜਿਹੜੀ ਸਾਡੀ ਅਗਲੀ ਕਾਰਵਾਈ ਹੋਵੇਗੀ ਉਹਦੇ ਵਿੱਚ IT ਵਿਭਾਗ ਵੀ ਨਾਲ ਹੋ ਸਕਦਾ ਹੈ। ਔਰ ਇਸ ਦੇ ਵਿੱਚ ਸਾਡੇ ਨਾਲ ਸਾਡੀ ਐਸ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ, ਜਿਨ੍ਹਾਂ ਦਾ ਅਸੀਂ ਬੜੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਨਾਲ ਖੜ੍ਹ ਕੇ, ਅ, ਉਹਨਾਂ ਦੇ ਪ੍ਰਧਾਨ ਜੀ, ਉਹਨਾਂ ਦੇ ਵਾਈਸ ਪ੍ਰਧਾਨ, ਉਹਨਾਂ ਦੇ ਅ, ਹੋਰ ਨੁਮਾਇੰਦੇ ਜਿਹੜੇ ਉਹ ਨਾਲ ਖੜ੍ਹੇ ਰਹੇ ਤੇ ਉਹਨਾਂ ਨੇ ਅੱਜ ਕਾਰਵਾਈ 'ਚ ਪੂਰਾ ਯੋਗਦਾਨ ਦਿੱਤਾ ਤੇ ਨਸ਼ਿਆਂ ਦੇ ਖਿਲਾਫ ਇੱਕ ਅੱਛਾ ਉਪਰਾਲਾ ਕੀਤਾ। ਧੰਨਵਾਦ।
ਸਰ, ਕੋਈ ਪੈਸੇ ਵੀ ਬਹੁਤ ਮਿਲੇ ਹੈ, ਪੈਸੇ ਪੈਸੇ ਵੀ ਬਹੁਤ ਮਿਲੇ ਹੈ। ਮੌਕੇ ਤੇ ਪੈਸੇ ਰਿਕਵਰੀ ਹੋਈ ਹੈ, ਉਹ- ਉਹਦੀ ਕੀ ਹੋਏਗੀ?
ਉਸ ਦੇ ਬਾਰੇ ਡਰੱਗ ਇੰਸਪੈਕਟਰ ਹੀ ਕਾਰਵਾਈ ਕਰਨਗੇ ਜੀ, ਕਿਉਂਕਿ ਇਹ ਜਦੋਂ ਕੈਮਿਸਟ ਰੇਡ ਹੁੰਦੀ ਹੈ ਉਹਦੇ ਵਿੱਚ ਡਰੱਗ ਇੰਸਪੈਕਟਰ ਹੀ ਕਰ ਸਕਦੇ ਨੇ, ਉਹਦੇ ਵਿੱਚ ਸਾਡੀ ਇਨਵੋਲਵਮੈਂਟ ਨਹੀਂ ਹੁੰਦੀ।
ਸਰ, ਇੱਕ ਗੱਲ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ, ਲੋਕਾਂ ਦਾ ਕਹਿਣਾ ਜਿਹੜੇ ਇੱਥੇ ਆ ਕੇ ਮਿਲ ਰਹੇ, ਕਹਿੰਦੇ ਕੁਝ ਲੋਕ ਜਿਹੜੇ ਦੇਖਣ ਤੋਂ ਲੱਗਦੇ ਆ ਕਿ ਨਸ਼ੇ ਨਸ਼ਾ ਕਰਦੇ ਆ, ਉਹਨਾਂ ਦਾ ਗੇੜਾ ਇੱਧਰ ਬਹੁਤ ਹੈ ਜੀ।
ਜੀ, ਇਸ ਵੱਲ ਆਪ ਜੀ ਦੇ ਇਸ ਸੁਝਾਅ ਵੱਲ ਧਿਆਨ ਦੇਵਾਂਗੇ। ਅਸੀਂ ਸਵੇਰ ਤੋਂ ਇੱਥੇ ਅ, ਪੁਖਤਾ ਇੰਤਜ਼ਾਮ ਕਰਾਂਗੇ ਤਾਂ ਕਿ ਇੱਦਾਂ ਦੀ ਕੋਈ ਵੀ ਤੁਹਾਨੂੰ ਇਹ ਗੱਲ ਨਜ਼ਰ ਨਾ ਆਵੇ।
ਬਹੁਤ ਸ਼ੁਕਰੀਆ।
ਡੀਸੀ ਸਾਹਿਬ ਦੀ ਐਨਕੋਰ ਦੀ ਮੀਟਿੰਗ ਵਿੱਚ ਡਿਸਕਸ਼ਨ ਹੋਈ ਸੀ ਵੀ ਕੁਝ ਕੁ ਦੁਕਾਨਾਂ ਦੇ ਉੱਤੇ, ਕੈਮਿਸਟ ਦੀਆਂ ਦੁਕਾਨਾਂ ਦੇ ਉੱਤੇ ਨਸ਼ੇ ਵੇਚੇ ਜਾ ਰਹੇ ਆ ਤੇ ਐਕਸਪਾਇਰ ਦਵਾਈਆਂ ਵੇਚੀਆਂ ਜਾ ਰਹੀਆਂ, ਤੇ ਅਸੀਂ ਇਹਨਾਂ ਦੇ ਉੱਤੇ ਰੈਗੂਲਰ ਇੰਸਪੈਕਸ਼ਨਸ ਕਰਦੇ ਹੈਗੇ ਹਾਂ। ਦੋ ਤਿੰਨ ਵਾਰੀ ਅਸੀਂ ਪਹਿਲਾਂ ਵੀ ਇਹਨਾਂ ਨੂੰ ਇੰਸਪੈਕਸ਼ਨ ਕੀਤੀ ਤੇ ਸਸਪੈਂਸ਼ਨ ਹੋਈ ਇਹਨਾਂ ਦੀ। ਉਸ ਤੋਂ ਬਾਅਦ ਹੁਣ ਜੁਆਇੰਟ ਰੇਡ ਇੱਕ ਜੁਆਇੰਟ ਟੀਮ ਡੀਸੀ ਸਾਹਿਬ ਵੱਲੋਂ ਬਣਾਈ ਗਈ, ਜਿਹਦੇ ਵਿੱਚ ਐਸਡੀਐਮਐਮ, ਡੀਐਸਪੀ ਸਾਹਿਬ ਤੇ ਡਾਕਟਰ ਰਮਨ ਸਰ ਮੈਡੀਕਲ ਅਫਸਰ, ਇਹ ਅਸੀਂ ਆਏ ਸੀ ਇੱਥੇ ਤੇ ਇੰਸਪੈਕਸ਼ਨ ਤੋਂ ਸਾਨੂੰ ਪਤਾ ਲੱਗਾ ਵੀ ਬਹੁਤ ਸਾਰੀਆਂ ਐਕਸਪਾਇਰ ਦਵਾਈਆਂ ਜਿਹੜੀਆਂ ਇਹਨਾਂ ਦੇ ਕੋਲ ਸਟਾਕ ਕੀਤੀਆਂ ਹੋਈਆਂ, ਜਿਹੜੀਆਂ ਅਸੀਂ ਫਾਰਮ ਸੋਲਾਂ ਦੇ ਉੱਤੇ ਲੈ ਲਈਆਂ, ਰਿਕਵਰ ਕਰ ਲਈਆਂ, ਸੀਜ਼ ਕਰ ਲਈਆਂ ਤੇ ਇਹਨਾਂ ਨੂੰ ਹੁਣ ਕਸਟਡੀ ਆਰਡਰ ਕੱਲ੍ਹ ਲੈ ਲਏ ਜਾਣਗੇ ਸਵੇਰੇ।
ਨਸ਼ੇ ਦੀ ਦਵਾਈ ਵੀ ਕੋਈ ਮਿਲੀ ਹੈ?
ਕੋਈ ਨਸ਼ੇ ਦੀ ਦਵਾਈ ਨਹੀਂ ਸੀ, ਨਾਰਮਲ ਕਿ ਐਕਸਪਾਇਰ ਹੋ ਚੁੱਕੀਆਂ ਸੀਗੀਆਂ, ਤਾਂ ਕੋਈ ਵੀ ਦੁਕਾ- ਦਵਾਈ ਜਿਹੜੀ ਐਨਡੀਪੀਐਸ ਅੰਡਰ ਨਾਰਕੋਟਿਕ ਜਾਂ ਸਾਈਕੋਟ੍ਰੋਪਿਕ ਨਹੀਂ ਮਿਲੀ ਜੀ।
ਨਸ਼ੀਲੀ ਨਸ਼ੀਲੀ ਦਵਾਈ ਕੋਈ ਨਹੀਂ ਮਿਲੀ ਜੀ?
ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਸਰ, ਇਹਦੇ ਕਸਟਡੀ ਆਰਡਰ ਲੈ ਲਏ ਜਾਣਗੇ ਸਵੇਰ ਨੂੰ ਤੇ ਹਾਇਰ ਅਥਾਰਟੀਜ਼ ਨੂੰ ਇਹਦੇ ਰਿਗਾਰਡਿੰਗ ਇਨਫੋਰਮ ਕਰ ਦਿੱਤਾ ਜਾਏਗਾ।
ਕੋਈ ਮਾਮਲਾ ਵੀ ਦਰਜ ਹੋ ਗਿਆ ਇਸ ਤੇ?
ਡਰੱਗ ਐਂਡ ਕਾਸਮੈਟਿਕ ਐਕਟ ਅਧੀਨ ਜਿਹੜੀ ਇਹਦੀ ਕਾਰਵਾਈ ਕੀਤੀ ਜਾਊਗੀ।
ਕਿਆ ਪਹਿਲੇ ਕੋਈ ਪਤਾ ਲੱਗਿਆ ਨਾ ਕਿ ਕਿ- ਕਿੰਨੇ ਪੁਰਾਣੇ ਦੁਕਾਨ ਨੇ, ਕਿਸ ਤਰ੍ਹਾਂ ਸਮਾਨ ਰੱਖੇ ਹੋਏ ਹੈ?
ਸਰ, ਇਹਦੀ ਅਸੀਂ ਪਹਿਲਾਂ ਵੀ ਦੋ ਦੋ ਵਾਰੀ ਅਸੀਂ ਇੰਸਪੈਕਸ਼ਨ ਕੀਤੀ ਹੈ ਤੇ ਤਿੰਨ ਵਾਰੀ ਇਹਨਾਂ ਨੂੰ ਸ਼ੋਅ ਕਾਜ਼ ਨੋਟਿਸ ਇਸ਼ੂ ਕਰਨ ਤੋਂ ਬਾਅਦ ਸਸਪੈਂਸ਼ਨ ਕੀਤੀ ਹੈਗੀ।
ਅਸਲ ਸਜ਼ਾ ਕਰਦੇ ਤੁਸੀਂ?
ਹਾਂਜੀ।
ਮ- ਮਾਲ ਬਰਾਮਦ ਕਿਤਨੀ ਹੋਈ ਹੈ?
ਤੇਤੀ ਤਰ੍ਹਾਂ ਦੀਆਂ ਦਵਾਈਆਂ ਜੀ ਅਸੀਂ ਸੀਜ਼ ਕੀਤੀਆਂ ਫਾਰਮ ਸੋਲਾਂ ਦੇ ਉੱਤੇ।
ਪਰ ਸਰ, ਸੁਣਨ ਚ ਆ ਰਿਹਾ ਕਿ ਨਸ਼ੀਲੀਆਂ ਦਵਾਈਆਂ ਵੀ ਵੇਚਦੇ ਸੀਗੇ।
ਨਹੀਂ, ਜੋ ਰੌਲਾ ਸੀਗਾ ਜਾਂ ਡੀਸੀ।
ਆ ਫੜੋ, ਆ ਫੜੋ। साहब, ये क्या पूरा मामला, साहब, ये पूरा मामला क्या है?
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ। ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।